ਮੇਰੀਆਂ ਟਰਾਲੀਆਂ ਰਾਜਸਥਾਨ ਦੇ ਵਿੱਚ ਪਦਮਪੁਰ ਤੇ ਕਰਨਪੁਰ ਦੇ ਵਿੱਚ ਸਪੈਸ਼ਲ ਇਸੇ ਕਰਕੇ ਜਾਂਦੀਆਂ ਕਿ ਇਹਨਾਂ ਦੇ ਵਿੱਚੋਂ ਸਰੋਂ ਦਾ ਕਿਸੇ ਪਾਸਿਓਂ ਦਾਣਾ ਵੀ ਨਹੀਂ ਨਿਕਲਦਾ। ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਵੀ ਪ੍ਰੋਪਰ ਸਾਰੇ ਪਾਸੇ ਬੰਦ ਆ ਜੀ, ਕਵਰਿੰਗ ਕੀਤੀ ਹੋਈ ਹੈ ਜੀ। ਇਹ tractor ਕਿਸੇ ਵੀ ਟਾਈਮ ਖੁੱਭ ਜਾਂਦੀ ਹੈ ਟਰਾਲੀ ਤਾਂ tractor ਦੇ ਦੋਨੇ ਪਾਸੇ ਹੁੱਕਾਂ ਪਾ ਕੇ ਜੀ, ਟੋਚਨ ਪਾ ਕੇ ਆਪਾਂ ਇਹ ਟਰਾਲੇ ਨੂੰ ਕੱਢ ਸਕਦੇ। ਗਰਾਰੀ ਸਿਸਟਮ ਲੌਕ ਹੈ ਜੀ, ਬਹੁਤ ਵਧੀਆ ਲੌਕ ਬਣਿਆ ਹੋਇਆ ਜੀ, ਪੂਰਾ ਫੁੱਲ ਹੈਵੀ ਹੈ ਜੀ। ਆਪਣੇ ਸਟਿੱਕਰਾਂ ਦੀ ਕੁਆਲਿਟੀ ਬਹੁਤ ਹੀ ਵਧੀਆ ਜੀ, ਧੁੱਪੇ ਠੱਲੋ, ਛਾਵੇਂ ਠੱਲੋ, ਨਾ ਤਾਂ ਕੋਈ ਰੰਗ ਫੇਟ ਹੋਵੇ ਆਪਣਾ ਤੇ ਨਾ ਹੀ ਆਪਣਾ ਰੰਗ ਲਵੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਚੌਦਾਂ ਬਾਈ ਸੱਤ ਦਾ ਡਬਲ ਟਾਇਰ ਦੇ ਵਿੱਚ ਜੀ, ਮਹਿੰਦਰਾ tractor ਦੇ ਵਿੱਚ ਟਰਾਲਾ ਜੀ। ਇਹਦਾ ਗਾਟਾ ਚਾਰ ਫੁੱਟ ਆ ਗਿਆ ਜੀ, ਪੰਪ ਵਾਲੀ ਪਾਈਪ ਲੌਕ ਦੇ ਵਿੱਚ ਆ ਗਈ ਹੈ। ਜਿਹੜੀ ਇਹਦੀ ਹੁੱਕ ਆ ਜੀ, ਬਹੁਤ ਸਪੈਸ਼ਲ ਚਾਰ ਇੰਚੀ ਹੁੱਕ ਦਿੱਤੀ ਗਈ ਹੈ, ਸਭ ਤੋਂ ਮੋਟੀ ਹੁੱਕ ਆ ਜੀ। ਬਾਕੀ ਡਹੀ ਦਾ ਪੋਲ ਵੀ ਉਸ ਤੋਂ ਹੈਵੀ ਕਰਤਾ ਅੱਗੇ ਨਾਲੋਂ ਜੀ। ਜਿਹੜਾ ਉੱਪਰਲਾ ਕੁੰਡਾ ਜੀ, ਥੋੜਾ ਜਿਹਾ ਲੁੱਕ ਚੇਂਜ ਕਰਤੀ ਹੈ ਜੀ। ਡਹੀ ਦੇ ਲੱਪਾ ਜੀ ਨਟ ਖੋਲ ਕੇ ਲੱਪਾ ਬਾਹਰ ਕੱਢ ਕੇ ਇਹਨੂੰ ਸਾਫ਼ ਕਰ ਸਕਦੇ ਆ। ਬਾਕੀ ਟੂਲ ਦੀ ਲੁੱਕ ਥੋੜੀ ਚੇਂਜ ਕੀਤੀ ਹੈ ਜੀ। ਅੱਗੋਂ ਤੁਸੀਂ ਦੇਖੋ, ਇਸ ਦੀ ਲੁਕਿੰਗ ਥੋੜੀ ਚੇਂਜ ਹੋ ਗਈ ਜੀ। ਟੂਲ ਦੇ ਲੌਕ ਵੀ ਆਟੋਮੈਟਿਕ ਆ ਗਿਆ ਜੀ। ਤੁਸੀਂ ਪਹਿਲਾਂ ਵਾਲੇ ਵੀਡੀਓ 'ਚ ਦੇਖਿਆ ਹੋਊਗਾ ਜੀ, ਆਪਾਂ ਲੌਕ ਵੀ ਥੋੜਾ ਜਿਹਾ ਚੇਂਜ ਕਰਤਾ ਅੱਗੇ ਨਾਲੋਂ ਜੀ। ਬਾਕੀ ਇਹਦੇ ਚੌਦਾਂ ਬਾਈ ਸੱਤ ਦੇ ਟਰਾਲੇ ਦੇ ਵਿੱਚ ਅੱਗੇ ਹੁੱਕਾਂ ਆ ਗਈਆਂ ਦੋਨੋਂ ਸਾਈਡ ਜੀ। ਇਹ tractor ਕਿਸੇ ਵੀ ਟਾਈਮ ਖੁੱਭ ਜਾਂਦੀ ਹੈ ਟਰਾਲੀ ਤਾਂ tractor ਦੇ ਦੋਨੇ ਪਾਸੇ ਹੁੱਕਾਂ ਪਾ ਕੇ ਜੀ, ਟੋਚਨ ਪਾ ਕੇ ਆਪਾਂ ਇਹ ਟਰਾਲੇ ਨੂੰ ਕੱਢ ਸਕਦੇ ਹਾਂ ਬੜੀ ਆਸਾਨੀ ਨਾਲ। ਬਾਕੀ ਅੱਗੇ ਆ ਜਾਓ ਜੀ, ਇਹਦੇ ਪੌੜੀ ਆ ਗਈ। ਪੌੜੀ ਦੀ ਲੁੱਕ ਆਪਾਂ ਅੱਗੇ ਨਾਲੋਂ ਬਹੁਤ ਵਧੀਆ ਸ਼ੇਪ ਚੇਂਜ ਕਰਤੀ ਹੈ ਜੀ। ਫੈਂਸੀ ਲੁੱਕ ਦੇ ਵਿੱਚ ਪੌੜੀ ਆ ਗਈ ਅਲੱਗ-ਅਲੱਗ ਜੀ। ਵਿੱਡ ਲਾਉਂਗੇ ਤਾਂ ਵਿੱਡ ਦੇ ਨਾਲ ਹੀ ਪੌੜੀ ਲਹਿ ਜਾਣੀ ਹੈ, ਨਾਲ ਅਟੈਚ ਰਹਿ ਜਾਣੀ ਹੈ। ਅੱਗੇ ਆ ਜਾਓ ਜੀ, ਇਹਦੇ ਕੈਚਰ ਦਿੱਤੇ ਗਏ ਆ ਵਿੱਡ ਲਾਉਣ ਵਾਸਤੇ, ਬੜੀ ਆਸਾਨੀ ਨਾਲ ਇਹਦੇ ਕੈਚਰ ਖੋਲ ਕੇ ਆਪਾਂ ਵਿੱਡ ਨੂੰ ਲਾ ਸਕਦੇ ਹਾਂ ਜੀ। ਆਪਣੀਆਂ ਟਰਾਲੀਆਂ ਦੀ ਕਿਸੇ ਵੀ ਤਰ੍ਹਾਂ ਦਾ ਕੋਈ ਸੰਨ ਨਹੀਂਗਾ, ਤੁਸੀਂ ਸਰੋਂ ਵੀ ਭਰ ਸਕਦੇ ਹੋ ਇਹਦੇ ਵਿੱਚ ਦੀ, ਇਹ ਨਹੀਂਗਾ ਵੀ ਤੁਹਾਡੀ ਸਰੋਂ ਵੀ ਕਿਸੇ ਤਰ੍ਹਾਂ ਦੀ ਨਿਕਲ ਜੂਗੀ। ਮੇਰੀਆਂ ਟਰਾਲੀਆਂ ਰਾਜਸਥਾਨ ਦੇ ਵਿੱਚ ਪਦਮਪੁਰ ਤੇ ਕਰਨਪੁਰ ਦੇ ਵਿੱਚ ਸਪੈਸ਼ਲ ਇਸੇ ਕਰਕੇ ਜਾਂਦੀਆਂ ਕਿ ਇਹਨਾਂ ਦੇ ਵਿੱਚੋਂ ਸਰੋਂ ਦਾ ਕਿਸੇ ਪਾਸਿਓਂ ਦਾਣਾ ਵੀ ਨਹੀਂ ਨਿਕਲਦਾ। ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਵੀ ਪ੍ਰੋਪਰ ਸਾਰੇ ਪਾਸੇ ਬੰਦ ਆ ਜੀ, ਕਵਰਿੰਗ ਕੀਤੀ ਹੋਈ ਹੈ। ਤਿੰਨ ਫੁੱਟ ਇਹਦਾ ਬੈੱਡ ਆ ਗਿਆ ਜੀ, ਫੁੱਲ ਹੈਵੀ ਡਿਊਟੀ ਬੈੱਡ ਆ। ਜਿੰਨਾ ਮਰਜ਼ੀ ਲੋਡ ਪਾਓ, ਜਿੰਨਾ ਮਰਜ਼ੀ weight ਪਾਓ, ਕੋਈ ਦਿੱਕਤ ਨਹੀਂ ਆਉਂਦੀ, ਬੈੱਡ ਨੂੰ ਆਸਾਨੀ ਨਾਲ, ਬੜੀ ਆਸਾਨੀ ਨਾਲ ਲਹਿ ਜਾਂਦਾ। ਬਾਕੀ ਬ੍ਰਾਂਡ ਨਿਊ ਬਿਲਕੁਲ ਨਵੇਂ ਟਾਇਰਾਂ ਦੇ ਵਿੱਚ ਜੇਕੇ ਦੇ ਟਾਇਰ ਆ ਜੀ। ਜਦੋਂ ਤੁਸੀਂ ਟਾਇਰ ਲਾਉਣੇ ਆ ਜੀ, ਬੜੀ ਆਸਾਨੀ ਨਾਲ ਟਾਪੇ ਖੁੱਲ ਕੇ ਜੀ ਟਾਇਰ ਆਪਾਂ ਬਦਲ ਸਕਦੇ ਹਾਂ। ਟਾਇਰਾਂ ਦੇ ਵੀਲ ਕੱਪ ਵੀ ਦਿੱਤੇ ਗਏ ਆ ਜੀ ਵਿੱਚ। ਬਾਕੀ ਇਹ ਆਟੋਮੈਟਿਕ ਲੌਕ ਆ ਗਿਆ, ਤੁਹਾਨੂੰ ਡਾਲੇ ਦਾ ਵੀ ਚੈੱਕ ਕਰਾਉਣੇ ਆ। ਡਾਲਾ ਇਹਦਾ ਦੋ ਪਾਰਟ ਆ ਜੀ, ਇਹਦੇ ਦੋਨੋਂ ਲੌਕ ਆ ਗਏ। ਬਾਕੀ ਜਦੋਂ ਡਾਲਾ ਤੁਸੀਂ ਇਹਦੇ ਲੌਕ ਕਰਤਾ, ਇਹ ਨਹੀਂਗਾ ਵੀ ਤੁਹਾਡੀ ਤੁਰੀ ਜਾਂਦੀ ਟਰਾਲੀ ਦਾ ਡਾਲਾ ਖੁੱਲ ਜੂਗਾ ਜਾਂ ਕੁਝ ਟੁੱਟ ਜੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਸ ਦਾ ਡਾਲਾ ਸਾਈਡ ਤੇ ਦਿੱਤਾ ਗਿਆ, ਸਾਈਡ ਤੇ ਬੁਸ਼ ਦਿੱਤੇ ਗਏ ਆ ਦੋਨੋਂ ਜੀ, ਪੂਰਾ ਪ੍ਰੋਪਰ ਬੁਸ਼ ਦਿੱਤਾ ਗਿਆ ਜੀ, ਜੋ ਰਾਡ ਦੇ ਪੱਕੀ ਪਿੰਨ ਪਾਈ ਹੋਈ ਹੈ ਇਸ ਦੇ। ਆਜੋ ਤੁਹਾਨੂੰ ਡਾਲਾ ਦਿਖਾਉਣੇ ਆ ਜੀ। ਡਾਲੇ ਦੇ ਗਰਾਰੀ ਸਿਸਟਮ ਲੌਕ ਹੈ ਜੀ, ਬਹੁਤ ਵਧੀਆ ਲੌਕ ਬਣਿਆ ਹੋਇਆ ਜੀ, ਪੂਰਾ ਫੁੱਲ ਹੈਵੀ ਹੈ ਜੀ। ਆਹ ਦੇਖੋ ਜੀ, ਬੜੀ ਆਸਾਨੀ ਨਾਲ ਆਪਾਂ ਦੋਨੋਂ ਪਾਰਟਸ ਦੇ ਵਿੱਚ ਜਿਹੜਾ ਡਾਲਾ ਖੋਲ ਸਕਦੇ ਹਾਂ। ਤੁਹਾਨੂੰ ਲੌਕ ਕਰਕੇ ਦਿਖਾਉਣੇ ਆ ਡਾਲਾ ਜੀ, ਆਓ।
ਆਪਣਾ ਡਾਲਾ ਪ੍ਰੋਪਰ ਇਹ ਲੌਕ ਹੋ ਗਿਆ ਜੀ, ਪੂਰਾ ਪ੍ਰੋਪਰ ਲੌਕ ਹੈ ਜੀ ਆਪਣਾ ਡਾਲਾ। ਦੁਬਾਰੇ ਤੁਹਾਨੂੰ ਚੈੱਕ ਕਰਾ ਦਈਏ ਜੀ। ਜਦੋਂ ਇਹ ਡਾਲਾ ਲੌਕ ਹੋ ਗਿਆ, ਇਹ ਕਬਜ਼ਿਆਂ ਤੇ ਕੋਈ ਭਾਰ ਨਹੀਂ ਰਹੂਗਾ ਤੁਹਾਡਾ, ਕੋਈ ਵੀ ਦਿੱਕਤ ਨਹੀਂ ਆਊਗੀ। ਦੂਸਰੀ ਸਾਈਡ ਤੋਂ ਤੁਹਾਨੂੰ ਦਿਖਾਉਣੇ ਆ ਡਾਲਾ ਜੋ ਇਸ ਤੇ ਦਾ ਲੌਕ ਆ ਗਿਆ ਜੀ। ਇਹਦਾ ਉੱਪਰਲਾ ਵਿੱਡ ਦਾ ਡਾਲਾ ਜੀ ਸਾਈਡ ਤੇ ਕੀਤਾ ਗਿਆ। ਸਾਈਡ ਤੇ ਵੀ ਬਹੁਤ ਹੀ ਵਧੀਆ ਲੌਕ ਆਪਾਂ ਖੁਦ ਦਾ ਤਿਆਰ ਕਰਕੇ ਲਾਇਆ ਹੋਇਆ ਜੀ। ਆਹ ਦੇਖੋ, ਬੜੀ ਆਸਾਨੀ ਨਾਲ ਇਹ ਲੌਕ ਵੀ ਖੁੱਲੂਗਾ ਜੀ। ਪੂਰੇ ਹੈਵੀ ਡਿਊਟੀ ਇਹਦੇ ਲੌਕ ਆ ਗਏ, ਲੌਕ ਦਿੱਤੇ ਗਏ ਜੀ। ਇਹ ਪ੍ਰੋਪਰ ਲੌਕ ਹੋ ਗਿਆ, ਇਹ ਨਹੀਂ ਕਿ ਵੀ ਇਹਦੇ ਲੌਕ ਦੇ ਵਿੱਚੋਂ ਨਿਕਲ ਜੂਗਾ ਜੀ। ਅੱਗੇ ਆ ਜਾਓ ਜੀ, ਮੰਜਾ ਆ ਗਿਆ। ਮੰਜਾ ਪੂਰਾ ਹੈਵੀ ਡਿਊਟੀ ਮੰਜਾ ਆ ਗਿਆ ਜੀ, ਬੜੀ ਆਸਾਨੀ ਨਾਲ ਬਹਿ ਸਕਦੇ ਆ। ਡਰਿੰਕਿੰਗ ਬਾਕਸ ਆ ਗਿਆ, ਪਾਣੀ ਦੀ ਬੋਤਲ ਕੁਝ ਵੀ ਇਹਦੇ ਵਿੱਚ ਰੱਖ ਸਕਦੇ ਆ ਆਪਾਂ। ਇਹ ਮੰਜੇ ਨੂੰ ਆਪਾਂ ਫੋਲਡਿੰਗ ਕਰ ਸਕਦੇ ਆ। ਜੇ ਲਾਹ ਕੇ ਰੱਖਣਾ ਤਾਂ ਨਟ ਖੋਲੋ, ਲਾਹ ਕੇ ਇਹਨੂੰ ਆਪਾਂ ਘਰੇ ਰੱਖ ਸਕਦੇ ਆ। ਬਾਕੀ ਪੂਰਾ ਹੈਵੀ ਡਿਊਟੀ ਮੰਜਾ ਜੀ, ਕੋਈ ਵੀ ਦਿੱਕਤ ਨਹੀਂ ਆਊਗੀ। ਦੋਸਤੋ, ਆਪਣੇ ਰੰਗ ਦੀ ਕੁਆਲਿਟੀ ਦੇਖੋ ਜੀ, ਆਪਣੇ ਸਟਿੱਕਰਾਂ ਦੀ ਕੁਆਲਿਟੀ ਬਹੁਤ ਹੀ ਵਧੀਆ ਜੀ। ਧੁੱਪੇ ਠੱਲੋ, ਛਾਵੇਂ ਠੱਲੋ, ਨਾ ਤਾਂ ਕੋਈ ਰੰਗ ਫੇਟ ਹੋਵੇ ਆਪਣਾ ਤੇ ਨਾ ਹੀ ਆਪਣਾ ਰੰਗ ਲਹੇ। ਜਿਵੇਂ ਕਿ ਆਪਣੇ ਟਰਾਲੀਆਂ ਦੇ ਪੇਪੜੀ ਬਣ ਕੇ ਰੰਗ ਲਹਿ ਜਾਂਦਾ ਜੀ, ਨਹੀਂ, ਆਪਣੀ ਟਰਾਲੀ ਦੀ ਕੋਈ ਵੀ ਸ਼ਿਕਾਇਤ ਨਹੀਂ ਆਊਗੀ। ਬਾਕੀ ਸਟਿੱਕਰ ਦੀ ਕੁਆਲਿਟੀ ਬਹੁਤ ਹੀ ਵਧੀਆ, ਕੋਈ ਖਰਾਬ ਨਹੀਂ ਹੋਊਗਾ, ਲਹੂਗਾ ਨਹੀਂ ਪਾਣੀ ਨਾਲ। ਬਾਕੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਦੱਸਿਓ।